ਹਾਂਜੀ ਮਿੱਤਰੋ, ਅੱਜ ਆਪਾਂ ਬਣਾਉਣ ਲੱਗੇ ਹਾਂ ਘੋੜੀ ਲਈ ਜਗ੍ਹਾ ਤੇ ਆਪਣੀ ਬਾਂਸ ਬੋਕੀ ਹੈ ਜਿਹੜੀ ਉਹ ਟੁੱਟ ਗਈ ਸੀ। ਫਿਰ ਆਪਾਂ ਬਿੱਟੂ ਬਾਈ ਕੋਲੇ ਆ ਗਏ ਬਾਂਸ ਬੋਕੀ ਬਣਾਉਣ ਤੇ ਆਜੋ ਦੇਖਦੇ ਹਾਂ ਕਿਵੇਂ ਬਣਦੀ ਹੈ ਗੱਲਬਾਤ।
ਮੀਟਰ ਹੀ ਖੜੀ ਆ। ਖੌਫ ਪੂਰਾ ਵਾ ਇਹਨੂੰ। ਆ ਜਾ ਉਰੇ ਤੁਰਿਆ ਚਲੀ। ਆ ਕਰਤੀ ਜੀ ਸਫਾਈ ਇਹੀ ਲਾਲੀ ਵਾਸਤੇ। ਇੱਥੇ ਬਹੁਤ ਸਬਜ਼ੀਆਂ ਸੁਬਜ਼ੀਆਂ ਗੰਦ ਪਾਇਆ ਹੋਇਆ ਜੀ ਸਾਡਾ, ਪੁੱਟਣ ਲੱਗਿਆ ਹੁਣ ਅਸੀਂ। ਲੋ ਉਸਤਾਦ ਜੀ ਵੜ ਦੋ, ਉਸਤਾਦ ਜੀ ਆ। ਹੂੰ ਚਲੋ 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 ਪਿੱਛੇ ਹੋ। ਬਾਹਲੀ ਭੈੜੀ ਆ ਵੀ, ਤੀਜੀ ਚੌਥੀ ਵਾਰੀ ਲੈਂਦੇ ਦੀ ਸਾਫ਼ ਕਰਨ ਲੱਗਿਆ ਜਾਣ ਕੇ। ਇੱਥੇ ਇਹ ਕਾਹਤੋਂ ਕਰਦੀਆਂ ਤੂੰ ਫਰਨੀ ਤੇ ਜਾਣ ਕੇ ਦੱਸ? ਪੱਕੀ ਆਦਤ ਇਹਨੂੰ ਇੱਥੇ ਹੀ ਕਰਨੀਆਂ ਨੇ। ਪਹਿਲਾਂ ਦੱਸ ਕਾਹਤੋਂ ਕਰਦੀਆਂ? ਪਿੱਛੇ ਹੋ। ਕਿਉਂ ਮਿੱਤਰੋ, ਹੋ ਚੱਲਿਆ ਤਿਆਰ। ਇਹਨੂੰ ਰੰਗ ਰੁੰਗ ਕਰਕੇ ਸਿਰਾ ਬਣਾ ਦੇਣਾ, ਉੱਤੇ ਛੱਤ ਪਾ ਦੇਣੀ ਆ। ਇੱਕ ਡੇਕ ਤਾਂ ਹੈਗੀ ਆ, ਦਰਖਤ ਹੋਰ ਲਾ ਦੇਣੇ ਆ। ਕੋਚ ਸਾਹਿਬ ਆਪ ਹੋਏ ਮੂਹਰੇ, ਅੱਜ ਕਰਕੇ ਤਿਆਰ ਫੁੱਲ ਦਿਖਾਵਾਂਗੇ। ਲਾਲੀ ਖੁਸ਼ ਕਰ ਦੇਣੀ ਆ ਅੱਜ। ਲੈ ਦਵਾਵਾਂ ਪਿਆਵਾਂ। ਸਵੇਰ ਦੇ ਦਾ ਹੁਣ ਟਾਈਮ ਲੱਗਿਆ ਮਿਸਤਰੀ ਦਾ। ਆਉਣ ਸਾਰੀ ਸਲਾਹ ਦੇਤੀ, ਕਹਿੰਦਾ ਪੈਪਾਂ ਤੇ ਕੱਪੜਾ ਚੜਾ ਦੋ, ਗਰਮ ਹੋ ਜਾਇਆ ਕਰਨਗੇ ਘੋੜੀ ਨੇ, ਫੇਰ ਇਹਦੇ ਨਾਲ ਲੱਗ ਕੇ ਖੜਿਆ ਕਰਨਾ। ਬਾਈ ਜੀ
ਯਾਰ ਮੈਂ ਫੋਨ ਦਾ ਉਹ ਕੰਧ ਤੇ ਵੱਜਣਾ ਹੈ।
ਓ ਜਾ ਯਾਰ, ਦੱਸ ਦੇ ਯਾਰ।
ਯਾਰ ਖਾਈ ਜਾਂਦੇ।
ਆਉਣ ਸਾਰੀ ਤਕੜੀ ਸਲਾਹ ਬਾਈ ਲੈਣੀ ਹੈ ਕਿਸੇ ਨੇ ਸਲਾਹ ਤਾਂ ਜਰੂਰ ਕਮੈਂਟ ਕਰਿਓ, ਠੀਕ ਆ? ਠੀਕ ਆ ਬਾਈ। ਦੂਜੇ ਅਮਨਪ੍ਰੀਤ ਥੋੜਾ ਜਿਹਾ ਕੈਮਰੇ ਮੂਹਰੇ ਘਬਰਾ ਜਾਂਦਾ ਹੁੰਦਾ, ਆਫ ਕੈਮਰਾ ਗੱਲ ਕਰਕੇ ਇਹਦੇ ਨਾਲ ਦੇਖ ਲਾਂਗੇ, ਜੇ ਸਲਾਹਕਾਰ ਆ ਕੇ ਦੇਊਗਾ। ਬਸ ਥੋੜਾ ਹੀ ਸਿਸਟਮ ਰਹਿ ਗਿਆ, ਬਾਕੀ ਤਾਂ ਸਾਰਾ ਕੰਪਲੀਟ ਆ। ਉਧਰ ਗੇਟ ਬਣਾਉਣਾ, ਮਿਸਤਰੀ ਦਾ ਸਵੇਰ ਦਾ ਟਾਈਮ ਨਹੀਂ ਲੱਗਿਆ, ਦਾ ਠੇਕਾ ਲਿਆ ਹੋਇਆ ਪਤਾ ਨਹੀਂ ਕਿਹੜੀ ਕੋਠੀ ਦਾ। ਹੁਣ ਆਇਆ ਵਾ, ਹੱਸੀ ਜਾਂਦਾ ਥੋੜਾ ਜਿਹਾ, ਹੱਸ ਰਹੇ ਨੇ ਮਿਸਤਰੀ ਸਾਹਿਬ, ਖੁਸ਼ ਆ ਪੂਰੇ, ਪੈਸਾ ਵੱਧਦਾ ਏ। ਰੈਡੀ। ਬਸ ਥੋੜੇ ਜਿਹੇ ਟਾਈਮ ਨੂੰ ਹੁਣ ਛੱਡਦੇ ਆ ਘੋੜੀ ਵਿੱਚ। ਉਹਦਾ ਗੱਲਬਾਤ ਬਣ ਗਈ, ਮਿਸਤਰੀ ਨਾਲ ਸਿਸਟਮ ਹੀ ਕਰਤਾ ਪੱਕਾ। ਚੈੱਕ ਕਰ ਲਈ ਆ ਗਿੱਲੀ ਟਾਂ ਪੋਲਾ ਵਾ, ਕੋਈ ਨਾ, ਹੁਣ ਨਵੀਂ ਜਗ੍ਹਾ ਤੇਰੇ ਲਈ ਇਹ। ਗੇੜੋ ਜੀ ਗੇੜੋ।
ਵੈਰੀ ਗੁੱਡ। ਨਵੀਂ ਜਗ੍ਹਾ ਦਾ ਉਦਘਾਟਨ ਕੀਤਾ ਇਹਨੇ। ਆ ਉਰੇ ਸੈੱਟ ਆ ਲੈ, ਜਮਾ ਓਕੇ ਕਰਤਾ ਕੰਮ ਕਹਿੰਦੀ। ਆ ਜਾ ਉਰੇ ਹੀਰ, ਓ ਹੀਰੇ, ਓ ਹੀਰੇ, ਆ ਜਾ ਹੀਰੇ ਉਰੇ, ਓ ਹੀਰੇ ਆ ਜਾ ਉਰੇ, ਆ ਜਾ। ਚੱਲ ਵੀ ਇਹ ਨਹੀਂ ਆਉਂਦੀ ਖੁਸ਼ੀ ਚ ਅੱਜ। ਆ ਜਾ ਉਰੇ।